ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪੰਜਵਾਂ। ਜੋ ਤਿਸ ਭਾਵੈ ਸੋ ਥੀਆ। ਸਦਾ ਸਦਾ ਹਰਿ ਕੀ ਸਰਣਾਈ ਪ੍ਰਭ ਬਿਨ ਨਾਹੀ ਆਣ ਬੀਆ। ਜੋ ਤਿਸ ਭਾਵੈ ਸੋ ਥੀਆ। ਸਦਾ ਸਦਾ ਹਰਿ ਕੀ ਸਰਣਾਈ ਪ੍ਰਭ ਬਿਨ ਨਾਹੀ ਆਨ ਬੀਆ। ਰਹਾਉ। ਪੁੱਤ ਕਲਤ੍ਰ ਲਖਮੀ ਦਿਸੈ ਇਨ ਮੈਂ ਕਿਛੂ ਨ ਸੰਗ ਲੀਆ। ਬਿਖੈ ਠਗਉਰੀ ਖਾਏ ਭੁਲਾਨਾ ਮਾਇਆ ਮੰਦਰ ਤਿਆਗ ਗਿਆ। ਨਿੰਦਾ ਕਰ ਕਰ ਬਹੁਤ ਵਿਗੁਤਾ ਗਰਭ ਜੋਨ ਮੈਂ ਕਿਰਤ ਪਿਆ। ਪੁਰਬ ਕਮਾਣੇ ਛੋਡੇ ਨਾਹੀ ਜਮਦੂਤ ਗ੍ਰਾਸਿਓ ਮਹਾ ਭਇਆ। ਬੋਲੇ ਝੂਠ ਕਮਾਵੈ ਅਵਰਾ ਤ੍ਰਿਸ਼ਨ ਨ ਬੂਝੈ ਬਹੁਤੁ ਹਇਆ। ਅਸਾਧ ਰੋਗ ਉਪਜਿਆ ਸੰਤ ਦੂਖਨ ਦੇਹ ਬਿਨਾਸੀ ਮਹਾ ਖਇਆ। ਜਿਨਹਿ ਨਿਵਾਜੈ ਤਿਨਹੀ ਸਾਜੇ ਆਪੇ ਕੀਨੇ ਸੰਤ ਜਇਆ।
ਨਾਨਕ ਦਾਸ ਕੰਠ ਲਾਇ ਰਾਖੇ ਕਰ ਕਿਰਪਾ ਪਾਰਬ੍ਰਹਮ ਮਇਆ। ਜਿਨਹਿ ਨਿਵਾਜੈ ਤਿਨਹੀ ਸਾਜੇ ਆਪੇ ਕੀਨੇ ਸੰਤ ਜਇਆ। ਨਾਨਕ ਦਾਸ ਕੰਠ ਲਾਇ ਰਾਖੇ ਕਰ ਕਿਰਪਾ ਪਾਰਬ੍ਰਹਮ ਮਇਆ। Wahwguru ji ਕਾ ਖਾਲਸਾ, Wahwguru ji ਕੀ ਫਤਿਹ। ਰਾਮਕਲੀ ਮਹੱਲਾ ਪੰਜਵਾਂ। ਜੋ ਤਿਸ ਭਾਵੇ ਸੋ ਥੀਆ। ਸਦਾ ਸਦਾ ਹਰਿ ਕੀ ਸਰਣਾਈ ਪ੍ਰਭ ਬਿਨੁ ਨਾਹੀ ਆਨ ਬੀਆ।